ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਨੇ ਬੇਅੰਤ ਬਖਸ਼ਿਸ਼ਾਂ ਕੀਤੀਆਂ। ਪਾਵਨ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਦੀ ਪਾਵਨ ਗੁਰਬਾਣੀ ਦੇ ਵਿੱਚ ਵਾਰ-ਵਾਰ ਸਤਿਗੁਰਾਂ ਨੇ ਇਹ ਬਚਨ ਕਹੇ ਹਨ ਕਿ ਮੈਂ ਕੋਈ ਪਰਮੇਸ਼ਵਰ ਨਹੀਂ ਆ ਤੇ ਮੈਂ ਕੋਈ ਰੱਬ ਨਹੀਂ ਆ। ਇੱਥੋਂ ਤੱਕ ਸਤਿਗੁਰਾਂ ਨੇ ਕਿਹਾ ਕਿ ਜੋ ਹਮਕੋ ਪਰਮੇਸ਼ਵਰ ਉਚਰੈ ਤੇ ਸਭ ਨਰਕ ਕੁੰਡ ਮੈਂ ਪਰੈ। ਫਿਰ ਸਤਿਗੁਰੂ ਜੀ ਪਰਮੇਸ਼ਵਰ ਅਸੀਂ ਮੰਨਣਾ ਕਿਸ ਨੂੰ ਹੈ? ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੱਸ ਕੇ ਗਏ ਕਿ ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨੀਐ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਿਓ ਚਾਹੈ ਖੋਜ ਸ਼ਬਦ ਮੈਂ ਲੇ। ਮਹਾਰਾਜ ਕਹਿੰਦੇ ਜੇ ਕੋਈ ਪਰਮਾਤਮਾ ਨੂੰ ਮਿਲਣਾ ਚਾਹੁੰਦਾ ਤਾਂ ਉਹਨੂੰ ਸ਼ਬਦ ਦੀ ਖੋਜ ਕਰਨੀ ਪਏਗੀ। ਤੇ ਸ਼ਬਦ ਦੀ ਖੋਜ ਕੀ ਹੈ? ਅਭਿਆਸ ਕਰਨਾ, ਸਿਮਰਨ ਕਰਨਾ, ਇਹ ਸ਼ਬਦ ਦੀ ਖੋਜ ਹੈ। ਭਾਵ ਕਿ ਸ਼ਬਦ ਦੇ ਵਿੱਚ ਇਕਾਗਰਤਾ ਬਣਾਉਣੀ, ਸ਼ਬਦ ਦੇ ਵਿੱਚ ਧਿਆਨ ਦੇਣਾ। ਹੁਣ ਆਪਾਂ ਬੈਠੇ ਬਚਨ ਬਿਲਾਸ ਕਰ ਰਹੇ ਹਾਂ, ਜੇ ਸਾਨੂੰ ਸ਼ਬਦ ਦੀ ਸਮਝ ਵਿੱਚ ਨਹੀਂ ਆ ਰਹੇ ਜਾਂ ਪ੍ਰੋਪਰ ਆਵਾਜ਼ ਨਹੀਂ ਸਾਡੇ ਕੰਨਾਂ ਤੱਕ ਆ ਰਹੀ ਤੇ ਸਾਨੂੰ ਉਹ ਚੀਜ਼ ਦੀ ਸਮਝ ਹੀ ਨਹੀਂ ਆਣੀ। ਸ਼ਬਦ ਹੀ ਹੈ ਨਾ, ਮੂੰਹ ਦੇ ਵਿੱਚੋਂ ਤਾਂ ਸ਼ਬਦ ਹੀ ਨਿਕਲ ਰਹੇ ਨੇ। ਇਸ ਕਰਕੇ ਜਦ ਤੱਕ ਅਸੀਂ ਕਿਸੇ ਚੀਜ਼ ਨੂੰ ਧਿਆਨ ਦੇ ਨਾਲ ਨਹੀਂ ਸੁਣਦੇ, ਓਨੀ ਦੇਰ ਉਹ ਚੀਜ਼ ਦੀ ਸਾਨੂੰ ਸਮਝ ਹੀ ਨਹੀਂ ਪੈਣੀ। ਗੁਰੂ ਘਰ ਦੇ ਵਿੱਚ ਆ ਕੇ ਆਪਾਂ ਸੇਵਾ ਕਰਦੇ ਹਾਂ, ਕੋਈ ਕਿਸੇ ਪ੍ਰਕਾਰ ਦੀ ਸੇਵਾ ਕਰਦਾ ਹੈ, ਕੋਈ ਕਿਸੇ ਪ੍ਰਕਾਰ ਦੀ ਸੇਵਾ ਕਰਦਾ ਹੈ। ਸੇਵਾ ਕਰਨ ਦੇ ਲਈ ਵੀ ਉਹਨੂੰ ਮਿਹਨਤ ਕਰਨੀ ਪੈਣੀ, ਧਿਆਨ ਲਾਉਣਾ ਪੈਣਾ। ਧਿਆਨ ਨਾਲ ਸੇਵਾ ਕਰੂਗਾ ਤਾਂ ਚੰਗੀ ਤਰ੍ਹਾਂ ਸੇਵਾ ਕਰ ਸਕਦਾ ਕਿਸੇ ਵੀ ਪ੍ਰਕਾਰ ਦੀ ਕਰੇ। ਇਸੇ ਤਰ੍ਹਾਂ ਹੀ ਬੰਦਗੀ ਹੈ, ਸਿਮਰਨ ਹੈ। ਜਦ ਤੱਕ ਪੂਰੇ ਧਿਆਨ ਦੇ ਨਾਲ ਨਹੀਂ ਬੈਠਦਾ ਇਕਾਗਰਤਾ ਬਣਾ ਕੇ, ਉਦੋਂ ਤੱਕ ਫਿਰ ਉਹ ਸਿਮਰਨ ਸਫਲਾ ਨਹੀਂ ਹੋਣਾ, ਉਹਨੇ ਕੋਈ ਫਲ ਨਹੀਂ ਦੇਣਾ। ਜਿਵੇਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਨਾਲ ਜਿਸ ਵਕਤ ਮਹਾਰਾਜ ਇੱਧਰ ਮੱਕੇ ਕਨੇ ਗਏ ਨੇ, ਉੱਥੇ ਉਹ ਕਾਜੀ ਕਹਿੰਦੇ ਜੇ ਤੁਸੀਂ ਮੁਸਲਮਾਨ ਹੋ ਤਾਂ ਸਾਡੇ ਨਾਲ ਨਮਾਜ਼ ਪੜ੍ਹੋ। ਮਹਾਰਾਜ ਕਹਿੰਦੇ ਪੜ੍ਹ ਲਵੋ। ਜਦੋਂ ਮਹਾਰਾਜ ਜੀ ਦੇ ਨਾਲ ਨਮਾਜ਼ ਪੜ੍ਹਨ ਲੱਗੇ, ਸੱਚੇ ਪਾਤਸ਼ਾਹ ਜੀ ਖੜ੍ਹੇ ਰਹੇ। ਜਦੋਂ ਮੁਸਲਮਾਨਾਂ ਨੇ ਨਮਾਜ਼ ਅਦਾ ਕਰ ਦਿੱਤੀ, ਫਿਰ ਮਹਾਰਾਜ ਨੂੰ ਕਹਿੰਦੇ ਤੁਸੀਂ ਨਮਾਜ਼ ਕਿਉਂ ਨਹੀਂ ਪੜ੍ਹੀ? ਮਹਾਰਾਜ ਕਹਿੰਦੇ ਮੈਂ ਪੜ੍ਹਤੀ। ਕਹਿੰਦੇ ਤੁਸੀਂ ਤਾਂ ਖੜ੍ਹੇ ਸੀ, ਅਸੀਂ ਨਮਾਜ਼ ਪੜ੍ਹੀ ਹੈ। ਮਹਾਰਾਜ ਜੀ ਕਹਿੰਦੇ ਤੁਸੀਂ ਨਮਾਜ਼ ਪੜ੍ਹੀ ਨਹੀਂ ਤੁਸੀਂ ਤਾਂ। ਕਹਿੰਦੇ ਜੀ ਕਿਉਂ? ਕਹਿੰਦੇ ਤੁਸੀਂ ਤਾਂ ਤੁਰੇ ਫਿਰਦੇ ਸੀ, ਕੋਈ ਆਪਣੇ ਘਰੇ ਤੁਰਿਆ ਫਿਰਦਾ ਸੀ, ਕੋਈ ਘੋੜੀ ਦੀ ਬਸ਼ੇਰੀ ਮਗਰ ਤੁਰਿਆ ਫਿਰਦਾ ਸੀ। ਫਿਰ ਮਹਾਰਾਜ ਜੀਆਂ ਦੇ ਪੈਰੀਂ ਪੈ ਗਏ, ਕਹਿੰਦੇ ਸੱਚੇ ਪਾਤਸ਼ਾਹ ਗੱਲ ਆਪ ਜੀ ਦੀ ਸਹੀ ਹੈ, ਸਰੀਰ ਸਾਡਾ ਇੱਥੇ ਜ਼ਰੂਰ ਸੀ ਪਰ ਧਿਆਨ ਸਾਡਾ ਇੱਥੇ ਨਹੀਂ ਸੀ।
ਇਸ ਕਰਕੇ ਮਹਾਰਾਜ ਜੀ ਕਹਿੰਦੇ ਧਰਮ ਜਿਹੜਾ ਧਿਆਨ ਹੈ, ਧਰਮ ਜਿਹੜਾ ਉਹ ਪੂਰੇ ਧਿਆਨ ਦੇ ਨਾਲ ਨਿਭਦਾ ਹੈ। ਜੇ ਕਿਸੇ ਵੀ ਧਰਮ ਨੂੰ ਮੰਨਦਾ ਮਨੁੱਖ, ਜੇ ਉਹ ਧਿਆਨ ਨਹੀਂ ਨਾ ਟਿਕਾਉਂਦਾ ਤੇ ਉਹਦਾ ਕੋਈ ਧਰਮ ਨਹੀਂ ਹੈ। ਗੁਰ ਬਿਨ ਗਿਆਨ, ਧਰਮ ਬਿਨ ਧਿਆਨ, ਸੱਚ ਬਿਨ ਸਾਖੀ, ਮੂਲੋਂ ਨਾ ਬਾਕੀ। ਮਾਣੋ ਕੱਲੇ ਉੱਠੀ ਚੱਲੇ, ਸਾਧ ਨਾਹੀ ਇਵੇਹੀ ਗੱਲੇ। ਮਹਾਰਾਜ ਕਹਿੰਦੇ ਇੱਦਾਂ ਦੀਆਂ ਗੱਲਾਂ ਕਰਨੀਆਂ ਜਿਹੜੀਆਂ ਵੀ ਧਿਆਨ ਲਾਉਣਾ ਨਹੀਂ, ਜਾਂ ਸ਼ਬਦ ਤੋਂ ਬਗੈਰ ਕਹਿ ਦਈਏ ਧਿਆਨ ਲੱਗ ਜੂ, ਮਹਾਰਾਜ ਕਹਿੰਦੇ ਇਹ ਗੱਲਾਂ ਨਾ ਕਹੀ ਜਾਣ ਵਾਲੀਆਂ ਨੇ, ਨਾ ਮੰਨਣ ਯੋਗ ਨੇ। ਕਿਉਂਕਿ ਮਹਾਰਾਜ ਕਹਿੰਦੇ ਗੁਰ ਬਿਨ ਗਿਆਨ, ਗੁਰੂ ਤੋਂ ਬਗੈਰ ਗਿਆਨ ਨਹੀਂ ਹੋ ਸਕਦਾ। ਧਰਮ ਬਿਨ ਧਿਆਨ, ਜਦ ਤੱਕ ਮਨੁੱਖ ਧਾਰਮਿਕ ਬਿਰਤੀ ਵਾਲਾ ਨਹੀਂ, ਉਹਨੂੰ ਧਿਆਨ ਲਾਉਣ ਦਾ ਪਤਾ ਹੀ ਨਹੀਂ ਲੱਗਣਾ। ਜਾਂ ਫਰਜ਼ ਕਰੋ ਕੋਈ ਚੋਰ ਡਾਕੂ ਹੋਵੇ, ਉਹਨੂੰ ਕਹਿ ਦਈਏ ਵੀ ਤੂੰ ਧਿਆਨ ਲਾਇਆ ਕਰ, ਉਹਨੇ ਜਦੋਂ ਸੁਣੀ ਨਹੀਂ ਧਿਆਨ ਵਾਲੀ ਗੱਲ, ਉਹਨੂੰ ਕੀ ਪਤਾ ਧਿਆਨ ਕੀ ਹੁੰਦਾ, ਕਿਵੇਂ ਧਿਆਨ ਲਾਉਣਾ। ਫਿਰ ਇਹ ਧਿਆਨ ਲਾਉਣ ਬਾਰੇ ਕੌਣ ਦੱਸਦਾ? ਗੁਰ ਬਿਨ ਗਿਆਨ, ਧਰਮ ਬਿਨ ਧਿਆਨ। ਗੁਰੂ ਤੋਂ ਬਗੈਰ ਇਹ ਗੱਲ ਨਹੀਂ ਪਤਾ ਲੱਗੀ ਵੀ ਧਾਰਮਿਕ ਪੁਰਸ਼ ਜਦ ਤੱਕ ਬਣਦਾ ਨਹੀਂ ਮੈਂ ਤਦ ਤੱਕ ਧਿਆਨ ਨਹੀਂ ਲਾਇਆ ਜਾ ਸਕਦਾ। ਤੇ ਧਿਆਨ ਤੋਂ ਬਗੈਰ ਜਿਹੜਾ ਹੈ ਉਹ ਸਿੱਖੀ ਦੇ ਵਿੱਚ ਪ੍ਰਾਪਤ ਹੀ ਕੁਝ ਨਹੀਂ ਹੁੰਦਾ, ਜਦ ਤੱਕ ਧਿਆਨ ਨਹੀਂ ਮਨੁੱਖ ਕਰਦਾ। ਸੇਵਾ ਕਰਨੀ ਵੱਖਰਾ ਵਿਸ਼ਾ ਹੈ। ਆਪਾਂ ਕਹਿ ਦਈਏ ਮੈਂ ਸੇਵਾ ਬਹੁਤ ਕਰਦਾ ਹਾਂ, ਸੇਵਾ ਕਰਨੀ ਇੱਕ ਸਰੀਰਕ ਕਿਰਿਆ ਹੈ। ਸੇਵਾ ਸਾਡਾ ਸਰੀਰ ਹੀ ਕਰ ਸਕਦਾ ਨਾ। ਆਪਾਂ ਚੌਂਕੜਾ ਮਾਰ ਕੇ ਬੈਠੀਏ, ਕਹਿ ਦਈਏ ਮੇਰਾ ਮਨ ਸੇਵਾ ਵਿੱਚ ਲੱਗਾ ਹੋਇਆ, ਉਹਦਾ ਨਾ ਦੁਨੀਆਂਦਾਰੀ ਵਿੱਚ ਦੇਖਣ ਵਾਲੇ ਨੇ ਮੰਨਣਾ ਤੁਹਾਨੂੰ। ਤੁਸੀਂ ਕਹਿ ਰਹੇ ਵੀ ਮੈਂ ਅੰਦਰ ਬੈਠਾ ਚੌਂਕੜਾ ਮਾਰ ਕੇ, ਬਾਹਰ ਮੇਰਾ ਮਨ ਜਿਹੜਾ ਝਾੜੂ ਲਾਈ ਜਾ ਰਿਹਾ, ਬਾਹਰ ਮੇਰਾ ਮਨ ਪੋਚਾ ਲਾਈ ਜਾਂਦਾ ਆ। ਮਨ ਦੇ ਪੋਚਾ ਲਾਏ ਤੋਂ ਨਹੀਂ ਨਾ ਗੱਲ ਬਣਨੀ, ਸਰੀਰ ਨੂੰ ਲਾਉਣੀ ਪੈਣੀ, ਸਰੀਰਕ ਕਿਰਿਆ। ਇਸੇ ਤਰ੍ਹਾਂ ਜਿਹੜਾ ਧਿਆਨ ਲਾਉਣਾ ਇਹ ਮਨ ਦੀ ਕਿਰਿਆ। ਕੋਈ ਬੰਦਾ ਸਰੀਰ ਦੇ ਨਾਲ ਕੰਮ ਆਪਾਂ 12, 13, 14, ਕਈ 20-20 ਘੰਟੇ ਵੀ ਸਰੀਰ ਦੇ ਨਾਲ ਕੰਮ ਕਰ ਲੈਂਦੇ ਨੇ, ਪਰ ਮਨ ਦੇ ਨਾਲ ਕੰਮ ਕਰਨਾ ਬੜਾ ਹੀ ਮੁਸ਼ਕਲ ਹੈ। ਮਨ ਲਾ ਕੇ ਆਪਾਂ ਕਿੰਨਾ ਕੁ ਟਾਈਮ ਕੰਮ ਕਰ ਲੈਂਦੇ ਹਾਂ? ਮਜਬੂਰੀ ਨੂੰ ਹੀ ਕਰਦੇ ਜਿੰਨਾ ਕੁ ਆਪਾਂ ਕੰਮ ਕਰਦੇ ਨੇ, ਪਰ ਮਨ ਲਾ ਕੇ ਜਿਹੜਾ ਕੰਮ ਕਰਨਾ ਉਹ ਆਪਾਂ ਕਿੰਨਾ ਕੁ ਟਾਈਮ ਕਰ ਸਕਦੇ ਹਾਂ? ਕੋਈ ਮਸਾਂ 1-2 ਮਿੰਟ। ਜੇ ਆਪਾਂ ਕਹੀਏ ਮੈਂ ਬੜੇ ਪ੍ਰੇਮ ਨਾਲ ਕੰਮ ਕਰਦਾ, ਮਸਾਂ 1-2 ਮਿੰਟ ਹੀ ਇਕਾਗਰ ਪ੍ਰੇਮ ਰਹਿੰਦਾ। ਉਸ ਤੋਂ ਬਾਅਦ ਬੰਦੇ ਦੇ ਮਨ ਵਿੱਚ ਵਿਚਾਰ ਚੱਲਣ ਲੱਗ ਜਾਂਦੇ ਨੇ। ਕਈ ਵਾਰੀ ਤਾਂ ਸੇਵਾ ਕਰਦੇ ਕਰਦੇ ਵਿਚਾਰ ਚੱਲਣ ਲੱਗ ਜਾਂਦੇ ਨੇ, ਧਿਆਨ ਹੋਰ ਦਾ ਹੋਰ ਕਿਤੇ ਚਲਾ ਜਾਂਦਾ। ਤੁਸੀਂ ਕਹੋ ਮੈਂ ਸੇਵਾ ਕਰਦੇ ਕਰਦੇ ਜਾਪ ਕਰਨਾ ਵਾਹਿਗੁਰੂ ਵਾਹਿਗੁਰੂ ਦਾ, ਮਸਾਂ 1 ਮਿੰਟ ਹੋਣਾ, ਉਸ ਤੋਂ ਬਾਅਦ ਖਿਆਲ ਇੱਧਰ ਉੱਧਰ ਚਲੇ ਜਾਣੇ, ਪੋਚਾ ਲਾਈ ਜਾਂਦੇ, ਝਾੜੂ ਲਾਈ ਜਾਂਦੇ, ਕੱਪੜਾ ਮਾਰੀ ਜਾਂਦੇ ਆਪਾਂ ਕੰਧਾਂ ਦੇ ਉੱਪਰ, ਪਰ ਧਿਆਨ ਨਹੀਂ ਉੱਥੇ ਹੋਣਾ। ਧਿਆਨ ਦੇਖਿਓ ਕਿਤੇ ਦਾ ਕਿਤੇ ਚਲਾ ਜਾਂਦਾ। ਇਸ ਕਰਕੇ ਮਹਾਰਾਜ ਕਹਿੰਦੇ ਗੁਰ ਬਿਨ ਗਿਆਨ ਤੇ ਧਰਮ ਬਿਨ ਧਿਆਨ। ਜਦ ਤੱਕ ਮਨੁੱਖ ਦੀ ਬਿਰਤੀ ਧਾਰਮਿਕ ਨਹੀਂ ਹੁੰਦੀ ਤਦ ਤੱਕ ਉਹ ਧਿਆਨ ਨਹੀਂ ਲਾ ਸਕਦਾ।
ਤੇ ਧਿਆਨ ਜਦ ਤੱਕ ਨਹੀਂ ਲਾਉਂਦਾ ਉਦੋਂ ਤੱਕ ਕੋਈ ਪ੍ਰਾਪਤੀ ਨਹੀਂ, ਉਦੋਂ ਤੱਕ ਉਹ ਪ੍ਰਮਾਤਮਾ ਦੇ ਨਾਲ ਪ੍ਰੇਮ ਨਹੀਂ ਪੈਂਦਾ। ਤੇ ਜਿਨ੍ਹਾਂ ਦਾ ਧਿਆਨ ਲੱਗਿਆ ਹੁੰਦਾ, ਜਿਨ੍ਹਾਂ ਦਾ ਮਨ ਲੱਗਿਆ ਹੁੰਦਾ, ਜਿਵੇਂ ਉਹ ਭਗਤ ਨਾਮਦੇਵ ਜੀ ਉਹ ਬੈਠੇ ਹੋਏ ਸੀਗੇ ਤੇ ਭਗਤ ਤਰਲੋਚਨ ਜੀ ਆ ਗਏ। ਨਾਮਦੇਵ ਜੀ ਨੂੰ ਆ ਕੇ ਕਹਿਣ ਲੱਗੇ, ਵੇਖਿਆ ਲੈ ਸਾਰਾ ਦਿਨ ਧੰਦ ਹੀ ਪਿੱਟੀ ਜਾਂਦਾ ਰਹਿੰਦਾ, ਕਿਹੜੇ ਵੇਲੇ ਪ੍ਰਮਾਤਮਾ ਨੂੰ ਜਪਦਾ ਹੋਏਗਾ? ਕਹਿਣ ਲੱਗੇ, ਨਾਮਾ ਮਾਇਆ ਮੋਹਿਆ ਕਹੇ ਤਿਲੋਚਨ ਮੀਤ, ਕਾਹੇ ਛਿਪੇ ਕਾਹੇ ਛਿਪੋ ਛਾਇ ਲੈ RAM ਨ ਲਾਵੋ ਚੀਤ। ਹੁਣ ਆਪਸ ਵਿੱਚ ਆ ਕੇ ਪ੍ਰੇਮ ਦੇ ਨਾਲ ਕਹਿਣ ਲੱਗੇ, ਓਏ ਛਿੰਬਿਆ ਸਾਰਾ ਦਿਨ ਹੀ ਧੰਦ ਹੀ ਪਿੱਟੀ ਜਾਂਦਾ, ਪ੍ਰਮਾਤਮਾ ਨੂੰ ਕਿਹੜੇ ਵੇਲੇ ਜਪਦਾ, ਸਾਰਾ ਦਿਨ ਕੰਮ ਹੀ ਕਰੀ ਜਾਂਦਾ। ਨਾਮਾ ਕਹੇ ਤਿਲੋਚਨਾ ਮੁਖ ਤੇ RAM smal, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਤੇ ਕਹਿੰਦੇ ਭਗਤ ਨਾਮਦੇਵ ਜੀ ਕਹਿਣ ਲੱਗੇ ਵੀ ਮੇਰਾ ਜਿਹੜਾ ਹੱਥ ਪੈਰ ਮੇਰੇ ਕੰਮ ਕਰਦੇ ਨੇ, ਪਰ ਜਿਹੜਾ ਚੀਤ ਹੈ, ਚਿੱਤ ਮੇਰਾ, ਉਹ ਨਿਰੰਜਨ ਉਸ ਪ੍ਰਮਾਤਮਾ ਦੇ ਨਾਲ ਜੁੜਿਆ ਹੋਇਆ। ਹੁਣ ਇਹ ਚੀਜ਼ ਫੇਰ ਹੋ ਸਕਦੀ ਜੇ ਅਸੀਂ ਰੋਜ਼ ਹੀ ਜੋੜੀਏ, ਰੋਜ਼ ਜੋੜੀਏ, ਕੋਈ ਕੰਮ ਰੋਜ਼ ਕਰੀ ਜਾਈਏ, ਫੇਰ ਉਹ ਕੰਮ ਪੱਕਦਾ। ਤੇ ਫਿਰ ਜਿਨ੍ਹਾਂ ਦੇ ਕੰਮ ਇਸ ਤਰ੍ਹਾਂ ਅਭਿਆਸ ਜਿਨ੍ਹਾਂ ਦਾ ਪੱਕ ਜਾਂਦਾ, ਅੱਗੇ ਵੀ ਆਪਾਂ ਕਿੰਨੇ ਵਾਰੀ ਬੇਨਤੀ ਕਰਦੇ ਹਾਂ ਵੀ ਸਾਰਿਆਂ ਤੋਂ ਪਹਿਲਾਂ ਤਾਂ ਜਿਹੜਾ ਭਾਂਡਾ ਹੈ ਨਾ ਉਹ ਸਾਫ਼ ਕਰਦੇ ਹਾਂ ਆਪਾਂ, ਫੇਰ ਉਹਦੇ ਵਿੱਚ ਕੋਈ ਅੰਮ੍ਰਿਤਮਈ ਰੂਪੀ ਚੀਜ਼ ਲੈ ਕੇ ਆਉਂਦੇ ਹਾਂ। ਫਰਜ਼ ਕਰੋ ਦੁੱਧ ਲੈ ਕੇ ਆਉਂਦੇ, ਬੜੀ ਪਵਿੱਤਰ ਚੀਜ਼ ਹੈ। ਭਾਂਡਾ ਮਾੜਾ ਜਿਹਾ ਵੀ ਗੰਦਾ ਹੋਵੇ ਆਪਾਂ ਉਹਦੇ 'ਚ ਦੁੱਧ ਨਹੀਂ ਲੈ ਕੇ ਆਉਂਦੇ, ਹੋਰ ਭਾਵੇਂ ਕੋਈ ਚੀਜ਼ ਜੋ ਮਰਜ਼ੀ ਪਵਾ ਲਈਏ। ਦੁੱਧ ਨੂੰ ਆਪਾਂ ਕਹਿੰਦੇ ਨਹੀਂ, ਭਾਂਡਾ ਜਮਾਂ ਸਾਫ਼ ਚਾਹੀਦਾ, ਅੰਮ੍ਰਿਤਮਈ ਹੈ ਨਾ ਚੀਜ਼। ਇਸੇ ਕਰਕੇ ਮਹਾਰਾਜ ਕਹਿੰਦੇ ਮਨ ਨੂੰ ਜਿਹੜਾ ਉਹਨੂੰ ਕੋਸ਼ਿਸ਼ ਕਰਿਆ ਕਰ ਵੀ ਇਸ ਭਾਂਡੇ ਨੂੰ ਮਾਂਜਦਾ ਰਿਹਾ ਕਰ। ਇਹ ਭਾਂਡੇ ਦੇ ਵਿੱਚ ਕਾਲਸ ਕਿਹੜੀ ਲੱਗਦੀ ਹੈ? ਇਹ ਭਾਂਡੇ ਦੇ ਅੰਦਰ ਧੂੜ ਮਿੱਟੀ ਪੈਂਦੀ ਹੈ ਚੁਗਲੀ ਦੀ, ਇਹ ਭਾਂਡੇ ਦੇ ਅੰਦਰ ਮਿੱਟੀ ਪੈਂਦੀ ਹੈ ਨਿੰਦਿਆ ਦੀ, ਇਹ ਭਾਂਡੇ ਦੇ ਅੰਦਰ ਮਿੱਟੀ ਲੱਗੀ ਹੋਈ ਹੈ ਦਵੈਸ਼ ਦੀ, ਇਹ ਭਾਂਡੇ ਦੇ ਅੰਦਰ ਮਿੱਟੀ ਲੱਗੀ ਹੋਈ ਹੈ ਊਚ ਨੀਚ ਦੀ, ਇਹ ਭਾਂਡੇ ਦੇ ਵਿੱਚ ਮਿੱਟੀ ਲੱਗੀ ਹੋਈ ਹੈ ਵੀ ਦੂਸਰੇ ਨੂੰ ਮੈਂ ਥੱਲੇ ਸੁੱਟ ਦਿਆਂ ਕਿਸੇ ਨਾ ਕਿਸੇ ਤਰ੍ਹਾਂ। ਤੇ ਜਦੋਂ ਇਹ ਭਾਂਡਾ ਇਹਨਾਂ ਵਿਕਾਰਾਂ ਤੋਂ ਸਾਫ਼ ਹੋ ਗਿਆ, ਫਿਰ ਅੰਦਰ ਆਪਣੇ ਆਪ ਹੀ ਅੰਮ੍ਰਿਤ ਪੈ ਜਾਏਗਾ। ਕਈ ਵਾਰੀ ਅਸੀਂ ਕਹਿੰਦੇ ਸਾਡਾ ਮਨ ਨਹੀਂ ਲੱਗਦਾ, ਨਿਤਨੇਮ ਨਹੀਂ ਕੀਤਾ ਜਾਂਦਾ, ਉੱਠਿਆ ਨਹੀਂ ਜਾਂਦਾ। ਉਹ ਇਸੇ ਕਰਕੇ ਨਹੀਂ ਉੱਠਿਆ ਜਾਂਦਾ, ਭਾਂਡੇ ਦੇ ਵਿੱਚ ਤਾਂ ਹੋਰ ਹੀ ਬਥੇਰਾ ਕੁਝ ਪਾਇਆ ਹੋਇਆ, ਭਾਂਡੇ ਦੇ ਵਿੱਚ ਤਾਂ ਜਗ੍ਹਾ ਹੀ ਹੈ ਨਹੀਂ। ਜਿਵੇਂ ਮਹਾਰਾਜ ਕਹਿੰਦੇ ਰਸ ਸੋਇਨਾ ਰਸ ਰੂਪਾ ਕਾਮਣ ਰਸ ਪਰਮਲ ਕੀ ਬਾਸ, ਰਸ ਘੋੜੇ ਰਸ ਸੇਜਾ ਮੰਦਰ ਰਸ ਮੀਠਾ ਰਸ ਮਾਸ।
ਘਰ ਦਾ ਰਸ, ਕੋਠੀ ਦਾ ਰਸ, ਗੱਡੀ ਦਾ ਰਸ, ਸੋਹਣੇ ਬੈੱਡ ਦਾ ਰਸ, ਕਿੰਨੇ ਰਸ, ਖਾਣ ਪੀਣ ਦਾ ਰਸ। ਫਿਰ ਮਹਾਰਾਜ ਅਖੀਰ ਤੇ ਜਾ ਕੇ ਕੀ ਕਹਿੰਦੇ? ਏਤੇ ਰਸ ਸਰੀਰ ਕੇ ਕਹਿ ਕਟ ਨਾਮ ਨਿਵਾਸ। ਮਹਾਰਾਜ ਕਹਿੰਦੇ ਜਿਹੜੀ ਬੁੱਧੀ ਹੈ ਉਹ ਤਾਂ ਸਾਰਾ ਦਿਨ ਇਹਨਾਂ ਚੀਜ਼ਾਂ ਨਾਲ ਹੀ ਭਰੀ ਫਿਰਦਾ ਰਹਿੰਦਾ, ਵੀ ਆਹ ਕੰਮ ਕਰਨਾ, ਆਹ ਕੰਮ ਕਰਨਾ, ਘਰ ਬਣਾਉਣਾ, ਗੱਡੀ ਵੱਡੀ ਲੈਣੀ ਆ, ਮੋਟਰਸਾਈਕਲ ਲੈ ਲਿਆ, ਆਹ ਲੈ ਲਿਆ। ਮਹਾਰਾਜ ਕਹਿੰਦੇ ਇਹ ਚੀਜ਼ਾਂ ਲੈ, ਵਰਤਣ ਦੇ ਲਈ ਬਣੀਆਂ ਨੇ, ਵਰਤ। ਪਰ ਜਿੱਥੇ ਜਿੰਨੀ ਜਗ੍ਹਾ, ਜਿੰਨੀ ਇੰਪੋਰਟੈਂਟ ਇਹਨਾਂ ਚੀਜ਼ਾਂ ਨੂੰ ਦੇ ਰਿਹਾ, ਕਿ ਓਨੀ ਇੰਪੋਰਟੈਂਟ ਪ੍ਰਮਾਤਮਾ ਦੇ ਨਾਮ ਨੂੰ ਵੀ ਦੇ ਰਿਹਾ ਮਨੁੱਖ। ਜਿੰਨਾ ਮਨੁੱਖ ਇਹਨਾਂ ਚੀਜ਼ਾਂ ਨੂੰ ਕਮਾਉਣ ਦੇ ਲਈ ਜਾਗ ਰਿਹਾ ਹੈ, ਜੇ 20 ਘੰਟੇ ਇੱਧਰ ਤਾਂ ਚਲੋ ਆਪਾਂ ਫੇਰ ਵੀ ਸੌਂ ਜਾਂਦੇ, ਜਿਹੜੇ ਬਾਹਰ ਗਏ ਮਨੁੱਖ ਉਹ ਕਿੰਨਾ 20-20 ਘੰਟੇ ਕੰਮ ਕਰੀ ਜਾਂਦੇ ਆ। ਤੇ ਹੁਣ ਉਹ 20 ਘੰਟੇ ਕੰਮ ਕਰਨ ਵਾਲੇ ਬੰਦੇ ਨੂੰ ਪੁੱਛਿਓ ਵੀ ਨਿਤਨੇਮ ਕਰਦਾ? ਨਹੀਂ ਬਾਬਾ ਜੀ ਉੱਧਰ ਕਿੱਥੇ ਟਾਈਮ ਲੱਗਦਾ ਨਿਤਨੇਮ ਕਰਨ ਦਾ ਜੀ, ਬਾਬਾ ਜੀ ਉੱਧਰ ਤਾਂ ਜਮਾਂ ਹੀ ਨਹੀਂ ਟਾਈਮ ਲੱਗਦਾ ਵੀ ਨਿਤਨੇਮ। ਇੱਥੋਂ ਤੱਕ ਕਿ ਕੋਈ ਨਿਤਨੇਮ ਕਰਦਾ ਵੀ ਜੇ ਕਿਸੇ ਨੂੰ ਜ਼ਬਾਨੀ ਕੰਠ ਹੈ ਤਾਂ ਕੋਈ ਕਰ ਲੈਂਦਾ ਹੋਵੇਗਾ, ਨਹੀਂ ਤਾਂ ਨਿਤਨੇਮ ਕਿੱਥੇ ਬਾਹਰ ਜਾ ਕੇ। ਇਹ ਦੁਨੀਆਂਦਾਰੀ ਦਾ ਕੰਮ ਮਨੁੱਖ 20 ਘੰਟੇ ਵੀ ਕਰ ਸਕਦਾ ਕਿਉਂਕਿ ਸਰੀਰ ਕਰਦਾ ਹੈ, ਪਰ ਜਿਹੜਾ ਪ੍ਰਮਾਤਮਾ ਨੂੰ ਯਾਦ ਕਰਨਾ ਇਹ ਮਨ ਦੀ ਖੇਡ ਹੈ, ਬੜੀ ਔਖੀ ਹੈ। 20 ਮਿੰਟ ਕੀ ਕੋਈ ਬੰਦਾ 2 ਮਿੰਟ ਵੀ ਇਕਾਗਰਤਾ ਨਹੀਂ ਬਣਾ ਸਕਦਾ ਉਹਦੇ ਮਨ ਦੀ। ਕਿਉਂ ਨਹੀਂ ਬਣਦੀ? ਕਿਉਂਕਿ ਸਾਡੇ ਅੰਦਰ ਜਿਹੜੀ ਜੈਦਬਾਜ਼ੀ ਹੈ, ਇੱਕ ਦੂਸਰੇ ਨੂੰ ਦੇਖ ਦੇਖ ਕੇ ਇੱਕ ਦੂਸਰੇ ਤੋਂ ਅੱਗੇ ਨਿਕਲਣ ਦੀ ਜਿਹੜੀ ਦੌੜ ਹੈ, ਇਹ ਸਾਨੂੰ ਅੱਗੇ ਜਾਣ ਹੀ ਨਹੀਂ ਦਿੰਦੀ, ਇਹ ਪ੍ਰਮਾਤਮਾ ਦੇ ਵੱਲ ਨੂੰ ਨਹੀਂ ਜਾਣ ਦਿੰਦੀ। ਤੇ ਦੁਨੀਆਂਦਾਰੀ ਦੇ ਵਿੱਚ ਮਨੁੱਖ ਦਾ ਸਹਿ ਸੁਭਾਅ ਇਹੀ ਹੈ, ਉਹ ਕਹਿੰਦਾ ਦੁਨੀਆਂਦਾਰੀ ਦੇ ਵਿੱਚ ਹੈ ਕੀ, ਇਹੀ ਕੁਝ ਹੈ। ਦੁਨੀਆਂਦਾਰੀ ਦੇ ਵਿੱਚ ਸਾਰਾ ਕੁਝ ਬਸ ਇਹੀ ਹੈ, ਸੁੱਖ ਲੈ ਲਿਆ, ਘਰ-ਬਾਰ ਬਣਾ ਲਿਆ, ਆਹ ਲੈ ਲਿਆ, ਲੈ, ਕਹਿੰਦੇ ਇਹੀ ਸੁੱਖ ਹੈ। ਪਰ ਸਤਿਗੁਰਾਂ ਦੀ ਬਾਣੀ ਕਹਿੰਦੀ ਹੈ ਇਹ ਸੁੱਖ ਨਹੀਂ, ਇਹ ਜੰਜਾਲ ਹੈ। ਇਹ ਜੰਜਾਲ ਦੇ ਵਿੱਚ ਰਹਿ ਕੇ ਤੂੰ ਪ੍ਰਮਾਤਮਾ ਨੂੰ ਵੀ ਯਾਦ ਕਰ, ਪਰ ਪ੍ਰਮਾਤਮਾ ਤੋਂ ਕੋਹਾਂ ਦੂਰ ਹੈ ਬੰਦਾ। ਉਹ ਕਹਿੰਦਾ ਦੁਨੀਆਂਦਾਰੀ ਦੇ ਵਿੱਚ ਜਿਹੜਾ ਰਹਿੰਦੇ ਆ ਨਾ, ਦੁਨੀਆਂਦਾਰੀ ਚੰਗਾ ਕਹੇ ਮੈਨੂੰ, ਦੁਨੀਆਂਦਾਰੀ ਦੇ ਨਾਲ ਬਣੀ ਹੋਵੇ। ਤੇ ਭਗਤਾਂ ਦੀ ਦੁਨੀਆਂਦਾਰੀ ਦੇ ਨਾਲ ਬਣੀ ਨਹੀਂ ਕਦੇ, ਕਿਉਂਕਿ ਭਗਤ ਦੁਨੀਆਂਦਾਰੀ ਵੱਲੋਂ ਗਰੀਬ ਰਹੇ, ਤੇ ਜਦੋਂ ਬੰਦਾ ਗਰੀਬ ਹੋਵੇ ਤਾਂ ਉਦੋਂ ਤਾਂ ਰਿਸ਼ਤੇਦਾਰ ਵੀ ਛੱਡ ਕੇ ਭੱਜ ਜਾਂਦੇ, ਦੁਨੀਆਂਦਾਰੀ ਦੇ ਲੋਕਾਂ ਨੇ ਤਾਂ ਬੁਲਾਉਣਾ ਕਿਹਨੇ। ਕਹਿੰਦੇ ਜਦੋਂ ਬੰਦਾ ਗਰੀਬ ਹੋਵੇ ਉਦੋਂ ਉਹਨੂੰ ਕੋਈ ਨਹੀਂ ਬੁਲਾਉਂਦਾ, ਤੇ ਜਦੋਂ ਬੰਦਾ ਅਮੀਰ ਹੋ ਜੇ ਫਿਰ ਉਹ ਕਿਸੇ ਨੂੰ ਵੀ ਨਹੀਂ ਬੁਲਾਉਂਦਾ। ਇੱਕ ਮਾਇਆ ਦੀ ਖੇਡ ਹੀ ਹੈ ਨਾ, ਵੀ ਬੰਦਾ ਮਾਇਆ ਨੂੰ, ਜੇ ਮਾਇਆ ਹੈ ਨਹੀਂ ਫਿਰ ਉਹਦੇ ਕੋਈ ਨੇੜੇ ਨਹੀਂ ਲੱਗਦਾ।
ਤੇ ਜੇ ਮਾਇਆ ਬਹੁਤੀ ਆ ਗਈ, ਫਿਰ ਉਹ ਨਹੀਂ ਕਿਸੇ ਦੇ ਨੇੜੇ ਲੱਗਦਾ। ਉਹੀ ਬੰਦਾ ਹੁੰਦਾ ਜਿਹੜਾ ਆਪਣੇ ਕੋਲ ਬੈਠਦਾ ਹੈ, ਉਹਦੇ ਨਾਲ ਵਧੀਆ ਬੋਲਚਾਲ ਹੁੰਦੀ ਹੈ, ਪਰ ਕੁਝ ਕੁ ਸਮੇਂ ਬਾਅਦ ਉਹਦੇ ਕੋਲੇ ਕੋਈ ਚਾਰ ਪੈਸੇ ਆ ਜਾਣ, ਫਿਰ ਉਹ ਆਮ ਬੰਦਿਆਂ ਵਿੱਚ ਖੜਨੋਂ ਵੀ ਹਟ ਜਾਂਦਾ। ਉਹ ਕਹਿੰਦਾ ਇਹਨਾਂ ਨਾਲ ਮੇਰੀ ਰੈਪੂਟੇਸ਼ਨ ਨਹੀਂ ਮੈਚ ਕਰਦੀ, ਆਮ ਬੰਦਿਆਂ 'ਚ ਖੜਨੋਂ ਵੀ ਹਟ ਜਾਂਦਾ। ਸੋ ਇਸ ਕਰਕੇ ਦੁਨੀਆਂਦਾਰੀ ਦੇ ਪਸਾਰੇ ਨੂੰ ਜੀਵਨ ਆਪਾਂ ਸਮਝ ਬੈਠੇ ਹਾਂ। ਹਰ ਇੱਕ ਮਨੁੱਖ ਹੀ ਦੁਨੀਆਂਦਾਰੀ ਦੇ ਪਸਾਰੇ ਨੂੰ ਹੀ ਜੀਵਨ ਸਮਝੀ ਬੈਠਾ ਹੈ। ਪਰ ਸਤਿਗੁਰੂ ਜੀ ਕਹਿੰਦੇ, ਮਹਾਰਾਜ ਜੀ ਜੇ ਹਜ਼ੂਰੀ ਵਿੱਚ ਆਉਣਾ, ਜੇ ਸਤਿਗੁਰਾਂ ਦੇ ਘਰ ਦੇ ਵਿੱਚ ਆਉਣਾ, ਅਧਿਆਤਮਿਕ ਜੀਵਨ ਵੱਲ ਵੀ ਧਿਆਨ ਦੇ। ਮਹਾਰਾਜ ਕਹਿੰਦੇ ਪ੍ਰਮਾਤਮਾ ਨੂੰ ਵੀ ਜਪਣਾ ਸ਼ੁਰੂ ਕਰ। ਜਿੱਥੇ ਸਾਰਾ ਦਿਨ ਕੰਮ ਕਰਦਾ ਹੈ, ਉੱਥੇ ਕੋਈ 5-7 ਮਿੰਟ 10 ਮਿੰਟ ਪ੍ਰਮਾਤਮਾ ਦੇ ਲਈ ਵੀ ਚੌਂਕੜਾ ਮਾਰ ਕੇ ਬੈਠਿਆ ਕਰ। ਇਸ ਕਰਕੇ ਸਤਿਗੁਰੂ ਜੀ ਕਿਰਪਾ ਕਰਨ।